ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਜੌਬਸ ਐਂਡ ਕਰੀਅਰ ਦੇ ਅਫੀਸ਼ੀਅਲ YouTube channel ਤੇ। ਹਾਜ਼ਰ ਹਾਂ ਰੋਜ਼ ਦੀ ਤਰ੍ਹਾਂ ਤੁਹਾਡੇ ਲਈ ਸਰਕਾਰੀ ਨੌਕਰੀਆਂ ਦਾ ਇੱਕ ਹੋਰ ਨਵਾਂ ਨੋਟੀਫਿਕੇਸ਼ਨ ਲੈ ਕੇ। ਅੱਜ ਦਾ ਜੋ ਨੋਟੀਫਿਕੇਸ਼ਨ ਹੈ, ਇਹਦੇ ਵਿੱਚ ਸਿਹਤ ਵਿਭਾਗ ਵੱਲੋਂ ਪੋਸਟਾਂ ਜਾਰੀ ਹੋਈਆਂ, ਨੈਸ਼ਨਲ ਹੈਲਥ ਮਿਸ਼ਨ ਵੱਲੋਂ ਅ, ਵੱਖ-ਵੱਖ ਪੋਸਟਾਂ ਦਾ ਇਹ ਨੋਟੀਫਿਕੇਸ਼ਨ ਹੈ ਤੇ ਬਿਨਾਂ ਕਿਸੇ ਦੇਰੀ ਆਪਾਂ ਸਿੱਧੇ ਨੋਟੀਫਿਕੇਸ਼ਨ ਤੇ ਚੱਲਦੇ ਹਾਂ, ਜੋ ਪੋਸਟਾਂ ਜਾਰੀ ਕੀਤੀਆਂ ਗਈਆਂ। ਸਭ ਤੋਂ ਪਹਿਲਾਂ ਪੋਸਟ ਹੈ ਜੀ ਗਾਇਨਾਕੋਲੋਜਿਸਟ ਦੀ, ਜਿਹਦੇ ਲਈ ਇਹਨਾਂ ਵੱਲੋਂ ਅੱਠ ਪੋਸਟਾਂ ਜਾਰੀ ਕੀਤੀਆਂ ਗਈਆਂ। ਇਹ ਕੈਟਾਗਰੀ ਵਾਈਜ਼ ਵੰਡ ਦਿੱਤੀ ਹੋਈ ਹੈ। ਯੋਗਤਾ ਦੇ ਲਈ ਐਮਬੀਬੀਐਸ ਡਿਗਰੀ ਚਾਹੀਦੀ ਤੁਹਾਡੀ with M D D N B obstetrics and gynaecology ਦੇ ਵਿੱਚ। ਮਾਨਤਾ ਪ੍ਰਾਪਤ ਯੂਨੀਵਰਸਿਟੀ ਤੋਂ ਤੁਹਾਡੀ ਇਹ ਡਿਗਰੀ ਹੋਣੀ ਚਾਹੀਦੀ ਹੈ। ਸਟੇਟ ਮੈਡੀਕਲ ਕਾਉਂਸਲ ਜਾਂ Medical Council of India, New Delhi ਦੇ ਨਾਲ ਤੁਸੀਂ ਰਜਿਸਟਰਡ ਹੋਣੇ ਚਾਹੀਦੇ ਹੋ। ਐਕਸਪੀਰੀਅੰਸ ਵੀ ਮੰਗਿਆ ਗਿਆ ਇਹਨਾਂ ਵੱਲੋਂ। ਇੱਕ ਲੱਖ ਰੁਪਏ ਪਰ ਮੰਥ ਸੈਲਰੀ ਇਸ ਪੋਸਟ ਦੇ ਲਈ ਦਿੱਤੀ ਜਾਊਗੀ ਜੀ। ਨੈਕਸਟ ਹੈ ਜੀ ਰੇਡੀਓਲੋਜਿਸਟ, ਇੱਕ ਪੋਸਟ ਜਾਰੀ ਹੋਈ ਹੈ ਜੀ ਤੇ ਯੋਗਤਾ ਦੇ ਲਈ M B B S degree with diploma ਇਹਨਾਂ ਵੱਲੋਂ ਮੰਗਿਆ ਗਿਆ M D D N B in radio diagnosis ਦੇ ਵਿੱਚ ਤੇ ਮਾਨਤਾ ਪ੍ਰਾਪਤ ਯੂਨੀਵਰਸਿਟੀ ਤੋਂ ਇਹ ਹੋਣਾ ਚਾਹੀਦਾ ਤੁਹਾਡਾ ਡਿਪਲੋਮਾ ਡਿਗਰੀ ਤੇ ਮੈਡੀਕਲ ਕਾਉਂਸਲ ਆਫ ਇੰਡੀਆ ਜਾਂ ਸਟੇਟ ਮੈਡੀਕਲ ਕਾਉਂਸਲ ਦੇ ਨਾਲ ਤੁਸੀਂ ਰਜਿਸਟਰਡ ਹੋਣੇ ਚਾਹੀਦੇ ਹੋ। ਤਜਰਬਾ ਵੀ ਮੰਗਿਆ ਗਿਆ। ਡੇਢ ਲੱਖ ਰੁਪਇਆ ਪਰ ਮੰਥ ਸੈਲਰੀ ਇਸ ਪੋਸਟ ਦੇ ਲਈ ਰਹਿਣ ਵਾਲੀ ਹੈ। ਨੈਕਸਟ ਹੈ ਜੀ ਪੀਡੀਆਟ੍ਰੀਸ਼ੀਅਨ, ਜਿਹਦੇ ਲਈ ਇੱਕ ਪੋਸਟ ਜਾਰੀ ਹੋਈ ਹੈ। ਯੋਗਤਾ ਇਹਦੇ ਲਈ ਐਮਬੀਬੀਐਸ ਦੀ ਡਿਗਰੀ ਤੁਹਾਡੀ ਚਾਹੀਦੀ ਹੈ with M D D N B in pediatrics D C H, ਕਿਸੇ ਮਾਨਤਾ ਪ੍ਰਾਪਤ ਯੂਨੀਵਰਸਿਟੀ ਤੋਂ ਇਹ ਡਿਗਰੀ ਤੁਹਾਡੀ ਹੋਣੀ ਚਾਹੀਦੀ ਹੈ ਤੇ ਤੁਸੀਂ ਸਟੇਟ ਮੈਡੀਕਲ ਕਾਉਂਸਲ ਜਾਂ ਮੈਡੀਕਲ ਕਾਉਂਸਲ ਆਫ ਇੰਡੀਆ ਨਾਲ ਰਜਿਸਟਰਡ ਹੋਣੇ ਚਾਹੀਦੇ ਹੋ। ਇੱਕ ਲੱਖ ਰੁਪਇਆ ਪਰ ਮੰਥ ਸੈਲਰੀ ਰਹੂਗੀ। ਇਹਦੇ ਲਈ ਤਜਰਬਾ ਵੀ ਮੰਗਿਆ ਗਿਆ ਜੀ। ਨੈਕਸਟ ਹੈ ਜੀ ਮਾਈਕਰੋਬਾਇਓਲੋਜਿਸਟ, ਇੱਕ ਪੋਸਟ ਜਾਰੀ ਹੋਈ ਹੈ। ਐਮਬੀਬੀਐਸ ਡਿਗਰੀ ਮੰਗੀ ਗਈ ਹੈ ਜੀ with M D D N B in microbiology, ਕਿਸੇ ਮਾਨਤਾ ਪ੍ਰਾਪਤ ਯੂਨੀਵਰਸਿਟੀ ਤੋਂ ਡਿਗਰੀ ਹੋਣੀ ਚਾਹੀਦੀ ਹੈ। ਸਟੇਟ ਮੈਡੀਕਲ ਕਾਉਂਸਲ ਜਾਂ ਮੈਡੀਕਲ ਕਾਉਂਸਲ ਆਫ ਇੰਡੀਆ ਨਾਲ ਤੁਸੀਂ ਰਜਿਸਟਰਡ ਹੋਣੇ ਚਾਹੀਦੇ ਹੋ ਤੇ ਤਜਰਬਾ ਮੰਗਿਆ ਗਿਆ। ਪਚਾਸੀ ਹਜ਼ਾਰ ਰੁਪਏ ਪਰ ਮੰਥ ਸੈਲਰੀ ਰਹੂਗੀ ਜੀ ਇਸ ਪੋਸਟ ਦੇ ਲਈ। ਨੈਕਸਟ ਹੈ ਜੀ ਐਪੀਡੈਮੋਲੋਜਿਸਟ, ਇੱਕ ਪੋਸਟ ਜਾਰੀ ਹੋਈ ਹੈ। ਐਮਬੀਬੀਐਸ ਡਿਗਰੀ ਤੁਹਾਡੀ ਚਾਹੀਦੀ ਕਿਸੇ ਮਾਨਤਾ ਪ੍ਰਾਪਤ ਯੂਨੀਵਰਸਿਟੀ ਤੋਂ, M D D N B in preventive and social medicine, community health administration, ਇਹ ਤੁਹਾਡੇ ਕੋਲੇ ਯੋਗਤਾਵਾਂ ਇਹਨਾਂ ਵੱਲੋਂ ਮੰਗੀਆਂ ਗਈਆਂ ਤੇ ਸਟੇਟ ਮੈਡੀਕਲ ਕਾਉਂਸਲ ਜਾਂ ਮੈਡੀਕਲ ਕਾਉਂਸਲ ਆਫ ਇੰਡੀਆ ਨਾਲ ਰਜਿਸਟਰਡ ਹੋਣੇ ਚਾਹੀਦੇ ਹੋ। ਦੋ ਸਾਲ ਦਾ ਤਜਰਬਾ ਮੰਗਿਆ ਗਿਆ ਜੀ। ਪਚਾਸੀ ਹਜ਼ਾਰ ਰੁਪਏ ਪਰ ਮੰਥ ਸੈਲਰੀ ਇਸ ਪੋਸਟ ਦੇ ਲਈ ਰਹੂਗੀ। ਇਹ ਜੋ ਪੋਸਟਾਂ ਨੇ ਜੀ, ਨੈਸ਼ਨਲ ਹੈਲਥ ਮਿਸ਼ਨ ਚੰਡੀਗੜ੍ਹ ਵੱਲੋਂ ਜਾਰੀ ਹੋਈਆਂ, Health and Family Welfare Department, Chandigarh। ਇਹਨਾਂ ਪੋਸਟਾਂ ਦੇ ਲਈ ਡਾਇਰੈਕਟ ਇੰਟਰਵਿਊ ਰਹਿਣ ਵਾਲਾ ਹੈ ਤੇ ਜਿਹੜੇ ਉਮੀਦਵਾਰ ਇਹਨਾਂ ਪੋਸਟਾਂ ਦੇ ਸੰਬੰਧ ਵਿੱਚ ਯੋਗਤਾਵਾਂ ਰੱਖਦੇ ਆ, ਵਾਕ ਇਨ ਇੰਟਰਵਿਊ ਦੇ ਵਿੱਚ ਸ਼ਾਮਲ ਹੋ ਸਕਦੇ ਹੋ ਜੀ ਤੁਸੀਂ। ਸੱਤ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਇਹ ਇੰਟਰਵਿਊ ਸਾਢੇ ਨੌਂ ਵਜੇ ਸਵੇਰੇ ਰਹਿਣ ਵਾਲੀ ਹੈ। Office of Mission Director, National Health Mission, fourth floor, Administrative Block, Government Multi Speciality Hospital, Sector ਸੋਲਾਂ, ਚੰਡੀਗੜ੍ਹ, ਇੱਥੇ ਇਹ ਇੰਟਰਵਿਊ ਰਹਿਣ ਵਾਲੀ ਹੈ। ਤਾਂ ਤੁਸੀਂ ਆਪਣੇ ਸਾਰੇ ਦਸਤਾਵੇਜ਼ ਨਾਲ ਲੈ ਕੇ ਇਸ ਇੰਟਰਵਿਊ ਦੇ ਵਿੱਚ ਸ਼ਾਮਲ ਹੋ ਸਕਦੇ ਹੋ ਤੇ ਆਪਣੀ ਸਿਲੈਕਸ਼ਨ ਪੱਕੀ ਕਰ ਸਕਦੇ ਹੋ। ਤਾਂ ਇਹ ਜੀ ਅੱਜ ਦੀਆਂ ਪੋਸਟਾਂ ਦੀ ਜਾਣਕਾਰੀ। ਇਸ ਤਰ੍ਹਾਂ ਦੇ ਅਪਡੇਟਸ ਦੇ ਲਈ, ਨੌਕਰੀਆਂ ਦੀ ਜਾਣਕਾਰੀ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਚੈਨਲ ਨੂੰ ਦੇਖਦੇ ਰਿਹਾ ਕਰੋ ਜੀ। ਧੰਨਵਾਦ।